ਸਰ ਪੰਜਾਬ ਪੁਲਿਸ ਤੇ VSF ਦੇ ਸਾਂਝੇ ਆਪਰੇਸ਼ਨ ਕਰਦਿਆਂ ਡੇਰਾ ਬਾਬਾ ਨਾਨਕ ਤੋਂ ਕਰੀਬ 10 ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਪੰਗਟਾਣਾ ਬੋਹੜ ਵਾਲਾ ਵਿਖੇ ਖੇਤਾਂ ਵਿੱਚ ਅੱਧਾ-ਅੱਧਾ ਕਿਲੋ ਦੇ ਦੋ ਪੈਕੇਟ ਜੋ ਕਿ ਟੇਪ ਨਾਲ ਬੰਦ ਕੀਤੇ ਹੋਏ ਸਨ ਬਰਾਮਦ ਕੀਤੇ ਜਿਸ ਦੀ ਜਾਣਕਾਰੀ ਦਿੰਦਿਆ ਐਸਪੀ ਗੁਰਦੀਪ ਸਿੰਘ ਨੇ ਦੱਸਿਆ ਕਿ ਡਰੋਨ ਰਾਹੀਂ ਇਹ ਪੈਕੇਟ ਛੁੱਟੇ ਜਾਣ ਦੀ ਸੰਭਾਵਨਾ ਹੈ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਹੈ ਤਫ਼ਤੀਸ਼ ਜਾਰੀ ਹੈ ਹਾਂਜੀ ਸੋ ਕੱਲ ਮਿਤੀ 16 ਅਕ ਨੂੰ ਸਾਡੇ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਤੇ ਉਹਨਾਂ ਦੀ ਟੀਮ ਬਖਤਾਣਾ ਬੋਹੜ ਵਾਲਾ ਪਿੰਡ ਦੇ ਵਿੱਚ ਪੈਟਰੋਲਿੰਗ ਕਰ ਰਹੇ ਸੀ ਸੋ ਪੈਟਰੋਲਿੰਗ ਦੇ ਦੌਰਾਨ ਉਹਨਾਂ ਨੂੰ ਜੋ ਸੂਚਨਾ ਮਿਲੀ ਅਤੇ ਇੱਕ ਖੇਤ ਦੇ ਵਿੱਚੋਂ ਦੋ ਪੈਕੇਟ येलो টেਪਡ ਜਿਹੜੇ ਇੱਕ ਪੈਕੇਟ ਨੇ ਜਿਹੜੇ ਡਰੋਨ ਦੇ ਰਾਹੀਂ ਪਾਕਿਸਤਾਨ ਤਰਫੋਂ ਆਏ ਨੇ ਉੱਥੇ ਦੇ ਹੋ ਰਿਕਵਰ ਹੋਏ ਨੇ ਉਹਨਾਂ ਦੋਨਾਂ ਪੈਕੇਟਸ ਨੂੰ ਜਿਹੜਾ ਡੀਐਸਪੀ ਡੇਰਾ ਬਾਬਾ ਨਾਨਕ ਦੀ ਪ੍ਰੈਜੈਂਸ ਦੇ ਵਿੱਚ ਸਾਡੀ ਟੀਮ ਦੀ ਪ੍ਰੈਜੈਂਸ ਦੇ ਵਿੱਚ ਉਹਨੂੰ ਜਦੋਂ ਖੋਲਿਆ ਗਿਆ ਤਾਂ ਦੋਨਾਂ ਦੇ ਵਿੱਚੋਂ ਅੱਧਾ-ਅੱਧਾ ਕਿਲੋ ਹੀਰੋਨ ਜਿਹੜੀ ਆ ਰਿਕਵਰ ਹੋਈ ਆ ਇਸ ਦੇ ਸਬੰਧ ਦੇ ਵਿੱਚ ਅਸੀਂ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਐਫਆਈਆਰ ਨੰਬਰ 4 ਮੇਰੀ 161 2024 ਅੰਡਰ ਸੈਕਸ਼ਨ ਐਂਡੀਪੀਐਸ ਐਕਟ ਤੇ 에어ਕ੍ਰਾਫਟ ਐਕਟ ਜਿਹੜਾ ਕੇਸ ਰਜਿਸਟਰ ਕੀਤਾ ਹੈ ਤੇ ਇਸ ਜਿਹੜੀ ਇਸ ਦੀ ਜਿਹੜੀ ਤਫ਼ਤੀਸ਼ ਜਿਹੜੀ ਆ ਉਹ ਜਿਹੜੀ ਆ ਦੁਗਾਈ ਦੇ ਨਾਲ ਉਹ ਕੀਤੀ ਜਾ ਰਹੀ ਆ